ਮੈਂ ਇਸ ਪਿੰਡ ਦੀ ਜਸਵਿੰਦਰ ਕੌਰ ਪੰਚ ਆ। ਇਹ ਕਾਫੀ ਚਿਰ ਤੋਂ ਸੜਕ ਦਾ ਚੱਲਦਾ ਪਿਆ ਆ ਅਤੇ ਅਸੀਂ ਪਹਿਲਾਂ ਇੱਥੇ ਇੱਥੇ ਵੱਟਾ ਵਿਛਾਇਆ ਸੀਗਾ। ਸਾਰੇ ਸਾਡੇ ਨਗਰ ਨੇ ਇਕੱਠੇ ਹੋ ਕੇ। ਇਹਨਾਂ ਨੇ ਅੱਜ ਗਿਆਰਾਂ ਵਜੇ ਦਾ ਟਾਈਮ ਸੀ, ਜਿਸ ਟਾਈਮ ਆਣ ਕੇ ਇਹਨਾਂ ਨੇ ਸਾਰਾ ਹੀ ਖੇਤ ਵਾਹ ਦਿੱਤਾ ਆ। ਵਿੱਚ ਹੀ ਇਹਨਾਂ ਨੇ ਸਾਡੇ ਜੋ ਵੀ ਇਹਨੇ ਰਸਤਾ ਛੱਡਿਆ ਸੀਗਾ, ਸਾਰਾ ਹੀ ਖੇਤ ਵਾਹ ਕੇ ਅਤੇ ਬਾਹਰੋਂ ਬੰਦੇ ਸੱਦੇ ਸੀਗੇ, ਕੁਛ ਪਿੰਡ ਦੇ ਸੀਗੇ। ਇਹਨਾਂ ਨੇ ਜਾਣੀ ਕਿ ਸਾਡੇ ਪਿੰਡ ਦਾ ਕੋਈ ਇੱਥੇ ਮੌਜੂਦ ਨਹੀਂ ਸੀਗਾ ਅਤੇ ਸਾਨੂੰ ਇਸ ਗੱਲ ਬਾਰੇ ਕਿਸੇ ਨੂੰ ਵੀ ਪੰਚਾਇਤ ਨੂੰ ਪਤਾ ਨਹੀਂ ਸੀਗਾ ਅਤੇ ਇਸ ਕਰਕੇ ਇਹਦਾ ਕੇਸ ਚੱਲਦਾ ਪਿਆ ਆ। ਅਤੇ ਸਾਡੇ ਜਦੋਂ ਸਾਨੂੰ ਇਹਨਾਂ ਨੂੰ ਪਤਾ ਲੱਗਾ ਸਾਰੇ ਪਿੰਡ ਦਿਆਂ ਨੂੰ, ਅਤੇ ਇਹਨਾਂ ਨੇ ਸਾਰਿਆਂ ਨੂੰ ਕਾਲ ਕੀਤੀ, ਥਾਣੇ ਵਿੱਚ ਗਏ, ਥਾਣੇ ਤੋਂ ਬਾਅਦ ਉੱਥੇ ਗਏ ਆ ਨਵੇਂ ਸ਼ਹਿਰ, ਉਸ ਤੋਂ ਬਾਅਦ ਵਕੀਲ ਵਕੀਲ ਨੂੰ ਮਿਲਣ ਗਏ ਆ। ਹਾਂਜੀ।
ਤੇ ਕਿੰਨੇ ਬੰਦੇ ਸੀਗੇ ਜਿਹੜੇ ਇੱਥੇ ਆਏ ਸੀਗੇ ਜੀ?
ਪੰਦਰਾਂ ਵੀਹ ਜਣੇ ਸਰ ਸੀਗੇ।
ਠੀਕ ਹੈ। ਤੇ ਇਹ ਜਿਹੜੀ ਜਿਹੜੀ ਤੁਸੀਂ ਆਹ ਸੜਕ ਬਣਾਈ ਸੀਗੀ, ਇਹ ਕੋਈ ਖਤਮ ਕਰ ਦਿੱਤੀ ਹੈ ਜਾਂ ਕੁਝ?
ਹਾਂਜੀ। ਹਾਂਜੀ, ਇਹ ਸਰ ਖਤਮ ਕਰ ਦਿੱਤੀ ਆ ਵਾਹ ਕੇ।
ਠੀਕ ਹੈ ਜੀ। ਇਹ ਜਿਹੜੀ ਸੜਕ ਇਹ ਜਾਂਦੀ ਕਿੱਥੇ ਨੂੰ ਸੀਗੀ?
ਇਹ ਰਵਿਦਾਸ ਮੰਦਰ ਨੂੰ ਸੜਕ ਨਿਕਲਦੀ ਪਈ ਆ ਅਤੇ ਇਹਦੇ ਕੋਲ ਇਹ ਸਾਡਾ ਇਹਦੇ ਕੋਲ ਨਕਸ਼ਾ ਵੀ ਬਣਿਆ ਪਿਆ ਆ ਸਰ।
ਇਹ ਨਕਸ਼ੇ ਦੇ ਵਿੱਚ ਬੋਲਦੀ ਆ ਸੜਕ ਇਹ?
ਸੜਕ ਨਕਸ਼ੇ ਵਿੱਚ ਬੋਲਦੀ ਆ ਸਰ। ਹਾਂਜੀ। ਅਤੇ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਜਦੋਂ ਆਹ ਵੇ ਪੀਲ ਪਾਵੇ, ਉਦੋਂ ਕੋਈ ਨਹੀਂ ਸੀਗਾ। ਇਸ ਟਾਈਮ ਦੁਪਹਿਰ ਨੂੰ ਆਣ ਕੇ ਇਹਨਾਂ ਨੇ ਤਾਰਾਂ ਬੰਨ੍ਹ ਦਿੱਤੀਆਂ ਸੀਗੀਆਂ। ਉਸ ਟਾਈਮ ਵੀ ਇੱਥੇ ਕੋਈ ਮੌਜੂਦ ਨਹੀਂ ਸੀਗਾ ਸਾਡੇ ਪਿੰਡ ਦਾ।
ਤੇ ਤੁਸੀਂ ਹੁਣ ਅ, ਪਿੰਡ ਵਾਸੀ ਇੱਕ ਤੁਸੀਂ ਜ਼ਿੰਮੇਵਾਰ ਅ, ਮੌਜੂਦਾ ਪੰਚ ਹੋਣ ਦੇ ਨਾਤੇ ਤੁਸੀਂ ਪ੍ਰਸ਼ਾਸਨ ਤੋਂ ਤੇ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹ ਪਰ ਮੰਗ ਕਰਾਂਗੇ ਕਿ ਸਾਡਾ ਜੋ ਵੀ ਸਾਡਾ ਰਸਤਾ ਨਿਕਲਦਾ ਆ, ਉਹ ਸਾਡੇ ਭਾਵੇਂ ਭਗਵੰਤ ਮਾਨ ਤੱਕਰ ਸਾਨੂੰ ਪਹੁੰਚਣਾ ਪਵੇ। ਸਾਡੀ ਅਪੀਲ ਆ, ਸਾਡੇ ਸਾਰੇ ਪਿੰਡ ਨੂੰ ਅਪੀਲ ਆ ਵੀ ਇਹ ਸਾਡਾ ਰਸਤਾ ਨਿਕਲਣਾ ਚਾਹੀਦਾ ਆ ਅਤੇ ਅਸੀਂ ਸਾਡਾ ਪਿੰਡ ਸਾਡੇ ਨਾਲ ਆ ਸਾਰੇ। ਅਤੇ ਇਹ ਸਾਡੇ ਡਾਕਟਰ ਅੰਬੇਦਕਰ ਦੀ ਇਹ ਮੂਰਤੀ ਨੂੰ ਵੀ ਇਹ ਪਹੁੰਚਾਉਂਦੇ ਪਏ ਆ, ਸ਼ਾਮ ਨੂੰ ਆਣ ਕੇ ਨੁਕਸਾਨ ਕਰਦੇ ਆ।
ਜਦੋਂ ਦਿਲ ਕਰਦਾ ਆ ਜਾਂਦੇ ਇੱਥੇ। ਮੈਂ ਇਸ ਅੰਬੇਡਕਰ ਨਗਰ ਦੀ ਸੁਮਨ ਬਾਲਾ ਸੁਮਨ ਬਾਲਾ ਬੋਲ ਰਹੀ ਹਾਂ।
ਪਹਿਲਾਂ ਨਾ।
ਇਹ ਸਾਡੇ ਜਦੋਂ ਵੀ ਆਉਂਦੇ ਆ ਸਾਡੇ ਖੇਤ ਵਿੱਚ, ਜੋ ਵੀ ਸਾਨੂੰ ਇਹ ਸਾਡੇ ਪਿੰਡ ਦੇ ਹੀ ਆ, ਪੰਡਿਤ ਲੋਕ ਆ, ਉੱਧਰ ਦੂਜੇ ਪਾਸੇ ਰਹਿੰਦੇ ਆ, ਹੈਗੇ ਪਿੰਡ ਦੇ ਹੀ ਆ।
ਕੌਣ ਕੌਣ ਬੰਦੇ ਆ ਜੀ ਜਿਹੜੇ ਤੁਹਾਡੇ ਪਿੰਡ ਦੇ ਆ ਜਾਂ ਕਿਤੇ ਬਾਹਰਲੇ ਬੰਦੇ ਆ?
ਕੁਛ ਬੰਦੇ ਦੁਪਹਿਰੇ ਬਾਰਾਂ ਵਜੇ ਆਏ ਆ, ਕੁਛ ਅੱਠ ਦਸ ਬਾਹਰੋਂ ਲੈ ਕੇ ਆਏ, ਅੱਠ ਦਸ ਜਣੇ ਆਪ ਆਪ ਸੀਗੇ, ਨਹੀਂ ਟਰੈਕਟਰ ਵਾਹੇ ਆ ਅਤੇ ਖੇਤ ਵਾਹਿਆ, ਬਾਅਦ ਵਿੱਚ ਪਾਣੀ ਲਾ ਦਿੱਤਾ ਅਤੇ ਜੋ ਵੀ ਸਾਡਾ ਇਹਦੇ ਵਿੱਚ ਪਾਈਪ ਇੱਟਾਂ ਰੋੜੇ ਪਏ ਸੀ ਸਭ ਖਿਲਾਰ ਗਏ, ਸਭ ਛੱਪੜ ਵਿੱਚ ਚੱਕ ਕੇ ਮਾਰੇ ਇਹਨਾਂ ਨੇ। ਅਤੇ ਸਾਨੂੰ ਇਹੀ ਮੰਗ ਆ ਜੋ ਸਾਡਾ ਰਾਸਤਾ ਬਣਦਾ ਆ ਉਹ ਸਾਨੂੰ ਮਿਲਣਾ ਚਾਹੀਦਾ ਆ, ਨਹੀਂ ਤਾਂ ਅਸੀਂ ਜਿੱਥੇ ਤੱਕ ਵੀ ਸਾਡੀ ਜਾ ਜਾਣਾ ਪਿਆ, ਸਾਡੀ ਪਹੁੰਚ ਹੋ ਗਈ, ਅਸੀਂ ਜਾਵਾਂਗੇ, ਜਿੱਥੇ ਤੱਕ ਵੀ ਜਾਣਾ ਪਿਆ ਜਾਵਾਂਗੇ। ਅਸੀਂ ਸਾਰੇ ਹੀ ਸਾਰੇ ਹੀ ਬੰਦੇ, ਬੀਬੀਆਂ ਸਭ ਇਕੱਠੇ ਆ, ਸਾਨੂੰ ਕੋਈ ਅਲੱਗ ਨਹੀਂ ਕਰ ਸਕਦਾ। ਵਿੱਚੇ ਸਾਡੇ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਆ, ਉਹਨੂੰ ਰਾਹ ਨਿਕਲਦਾ, ਅਸੀਂ ਤਾਂ ਇਹ ਲੈ ਕੇ ਹੀ ਰਵਾਂਗੇ ਜੋ ਮਰਜ਼ੀ ਹੋ ਜਾਵੇ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।